ਜੀ।
ਉਹਨੂੰ ਪਾਸੇ ਹੋ।
ਕਿਰਨ ਬਠਿੰਡਾ ਨਾਲ ਦਾ ਸੂਟ, ਵਾਹ ਵਾਹ ਵਾਹ, ਕੀ ਬਾਤ ਹੈ। ਓਏ, ਮੇਰਾ ਫੋਨ ਕਿੱਥੇ ਆ?
ਤੇਰਾ ਫੋਨ?
ਹੈ ਉਹ ਤੇ।
ਹਾਂ, ਇਹ ਦੇਖੀ, ਆਪਦੇ ਫੋਨ 'ਚ ਬਲੌਗ ਬਣਾਈ ਜਾਂਦੀ ਆ।
ਹਾਏ ਰੱਬਾ, ਮੈਂ ਕਿਹਾ ਮੈਂ ਦੇਖੀ ਨਹੀਂ, ਮੇਰੇ ਇੱਥੇ ਦੇਖਿਆ ਫੋਨ।
ਚਲੋ, ਆਹ ਤਾਂ ਮੇਰਾ ਗਾ।
ਚਲੋ ਜੀ, ਆ ਜਾਓ ਜੀ। ਭਾਬੀ, ਆ ਜਾ, ਘੁਮਾ ਕੇ ਲਈਏ, ਆ ਜਾਓ। ਉਹੀ ਕਹਿ ਦਿੰਦੇ ਖੜੀ ਖੜੀ ਆ ਜਾ ਸਾਡੀ ਭਾਬੀ।
ਜਾਂਦੀ ਹੈ ਨੀ।
ਸਾਡੇ ਫੰਕਸ਼ਨ ਤੇ ਇਹ ਪਟਿਆਲੇ ਹੁੰਦੇ ਨੇ ਹਮੇਸ਼ਾ।
ਅੱਛਾ।
ਐਤਕੀ ਨਹੀਂ, ਬਿਊਟੀ ਦੇ ਵਿਆਹ ਵਾਲੇ ਐਤਕੀ ਨੀ ਤੁਹਾਨੂੰ ਜਾਣ ਦਿੰਦੇ ਕਿਤੇ ਵੀ।
ਲੋਕੇਸ਼ਨ ਪਾਤੀ ਪਪੂਲਣ ਚੁੰਨੀ ਚੱਕ ਆ ਰਿਹਾ। ਪੈਡੀ ਕੇਲਰ ਕੀ ਹੈ ਇਹ ਕੁੜੀ? ਪੈਡੀ ਕਲੀਅਰ, ਪੈਡੀ ਕਲੀਅਰ ਕਰਾ ਰਹੀ ਆ। ਉਧਰ ਕੁੱਕੀ ਸਾਡੀ ਕਰਾ ਰਹੀ ਆ ਸਮੂਥਨਿੰਗ। ਤੇ ਅਸੀਂ ਜਾਣਾ ਕੱਲ ਨੂੰ ਭੁੱਚੋ, ਕੋਈ ਪ੍ਰੋਗਰਾਮ ਆ। ਆਪਣੀਆਂ ਹੋ ਰਹੀਆਂ ਅੱਡੀਆਂ ਛੱਡੀਆਂ ਪੂਰੀਆਂ ਸਾਫ, ਓਕੇ ਗੱਲਬਾਤ ਆ। ਕੁੱਕੀ ਮੇਰੇ ਨਾਲ ਲੜੀ ਜਾਂਦੀ ਆ, ਉਹ ਕਹਿੰਦੀ ਤੂੰ ਪ੍ਰਵੀਨ ਨਾਲ ਗੱਲਾਂ ਕਾਹਤੋਂ ਕਰਦੀ ਆ? ਆ ਪ੍ਰਵੀਨ ਸੁਣ ਲਾ, ਕੁੱਕੀ ਲੜੀ ਜਾਂਦੀ ਆ ਮੈਨੂੰ। ਠੀਕ ਆ, I love you Parveen, boutique ਵਾਲ ਗਏ, ਆਈ ਲਵ you.
5 lakh ਰੁਪਏ ਆ ਗਿਆ ਮੈਂ
ਹਾਂ, ਲੈ ਚੱਲ ਜਾ 5 ਲੱਖ।
ਨਾ ਹੋ ਜਾਂਦੀ ਗਿੱਟੇ ਕੱਢ ਕੇ ਆਪਦੀ। ਕਿਰਨ ਦਿਖਾਈ ਗਿੱਟੇ, ਕੁਰਸੀ ਦੇ ਓਹਲੇ ਹੋ ਗਈ, ਐਡੀ ਮਾੜੀ ਆ, ਦੇਖ ਲੈ। ਹੋ ਜਾਂਦੀ, ਹੋ ਜਾਂਦੀ। ਸੂਟ ਕਿਹੜਾ ਪਾ ਕੇ ਜਾਏਂਗੀ ਸਵੇਰੇ?
ਸੂਟ ਮੈਂ ਉਹ ਜਿਹੜਾ ਰਿਬੌਂਡਿੰਗ ਕਰਾਇਆ ਉੱਥੇ ਧੋਬੀ ਤੋਂ।
ਇਹਨੇ ਸੂਟ ਰਿਬੌਂਡਿੰਗ ਕਰਵਾਇਆ, ਬਾਲ ਤਾਂ ਕਰਾਉਂਦੀ ਆ, ਐ ਨਹੀਂ ਕਹਿੰਦੀ ਡਰਾਈ ਕਲੀਨ ਕਰਵਾਇਆ।
ਆ ਸੱਚ ਨਹੀਂ ਆ ਹੋ ਗਏ ਡਰਾਈ ਕਲੀਨ।
ਸੂਟ ਰਿਬੌਂਡਿੰਗ ਕਰਵਾਇਆ, ਉਹ ਪਾ ਕੇ ਜਾਊਗੀ। ਕਿਹੜਾ ਅੜੀਏ, ਮੈਨੂੰ ਤਾਂ ਪਤਾ ਨਹੀਂ।
ਉਹੀ ਜਿਹੜਾ ਉਹਨਾਂ ਨੇ ਉੱਥੇ ਪਾਲਸ ਮਾਲ ਦੇ ਵਿਆਹ ਤੇ ਗਈ ਸੀ ਪਾ ਕੇ।
ਫਰੋਜੀ?
ਫਰੋਜੀ ਕਲਰ ਬਾਹਲਾ ਸੋਹਣਾ।
ਮੇਰਾ ਵੀ ਫਰੋਜੀ ਹੈ, ਪਰ ਕਾਟਨ ਦਾ ਹੈਗਾ ਮੇਰਾ।
ਹੁਣ ਤਾਂ ਉਹਨੇ ਬਾਹਲਾ ਸੋਹਣਾ ਬਣਾਤਾ ਕੀ।
ਹੈਂ?
ਹੁਣ ਧੋਬੀ ਨੇ।
ਫਿਰ ਮੈਂ ਵੀ ਫਰੋਜੀ ਪਾ ਲਾਂ ਸਵੇਰੇ?
ਸਵੇਰੇ ਫਰੋਜੀ ਆਪਾਂ ਦੋਨੇ।
ਚੱਲ ਠੀਕ ਹੈ, ਮੈਂ ਅੱਜ ਆ ਕਰਦੀ ਆ ਪ੍ਰੈਸ ਪ੍ਰੁੱਸ, ਕੱਢਦੀ ਆ ਫਰੋਜੀ ਸੂਟ।
ਕਿਉਂਕਿ ਆਪਾਂ ਕੱਲ ਨੂੰ ਬਾਹਲਾ ਚਿਰ ਨਹੀਂ ਖੜਦਾ, ਕਿਉਂਕਿ ਏਸੀ ਵਾਲੇ ਲਾਉਣ ਵਾਲੇ ਆਉਣਗੇ ਕੱਲ ਨੂੰ ਸਾਡੇ।
ਠੀਕ ਹੈ, ਠੀਕ ਹੈ। ਨਹੀਂ, ਫਰੋਜੀ ਪਾ ਲਾਂ ਸੂਟ, ਪੱਕੀ ਗੱਲ ਆ ਫਿਰ ਮੈਂ।
ਦੱਸ ਦੇ ਕਿ ਫਰੈਂਡਾਂ ਨੂੰ ਦੱਸ ਦੇ ਵੀ ਉਹ ਬਾਈ ਨੇ ਦਵਾਇਆ।
ਆ ਸਾਡੀ ਕਿਰਨਾਂ ਨੂੰ ਏਸੀ ਦਵਾਤਾ ਬਾਈ ਜੀ ਨੇ।
ਦੱਸੀ ਨਾ।
ਦੱਸੀ ਨਾ।
ਦੱਸੀ ਨਾ ਵੀ ਕਿੰਨੇ, ਕਿਵੇਂ, ਕਿੰਨੇ ਪੈਸਾ ਕੀ।
ਖੜ ਜਾ, ਦੱਸਦੀ ਆ। ਕਿਰਨਾ ਵੀ ਜੋਰਾਂ ਤੇ ਲੱਗੀ ਪਈ ਆ। ਕਿਰਨਾ।
ਹੈਲੋ।
ਹੈਲੋ। ਹੋ ਗਏ ਬਾਲ ਵੀ ਦੇਖਣ ਸੋਹਣੇ ਹੋ ਗਏ ਬਾਲ। ਸੋ ਜੀ, ਇਹਨਾਂ ਸਟਾਫ ਬਹੁਤ ਵਧੀਆ ਸਾਰੇ। ਉੱਧਰ ਕਿਰਨਾ ਦਾ ਕੰਮ ਹੋ ਰਿਹਾ ਹੈਗਾ। ਸੋ ਇੱਧਰਲੇ ਪਾਸੇ ਸਾਰੇ ਬੈਠੇ ਨੇ ਸਲੂਨ ਵਿੱਚ, ਬਾਲ ਵਧੀਆ ਕਰਕੇ ਨੇ ਆਪਣੇ ਆਪ।
ਜੀ, ਆਂਟੀ ਜੀ ਦੇ ਬਾਲ ਦੇਖੋ ਤੁਸੀਂ।
ਹੁਣ ਮੇਰੇ ਤਾਰਾਂ ਜਾਲਾ ਬੁਰਸ਼ ਜਿਹਾ ਮਾਰ ਦੇ।
ਆਹ ਦੇਖੋ।
ਤੋਰੀ ਕਹਿ ਸਾਡੀਆਂ ਬੁੜੀਆਂ ਵਿਗੜ ਗਈਆਂ। ਉੱਧਰ ਦੇਖੋ, ਉੱਧਰ।
ਇੱਧਰ ਮੰਮੀ।
ਇੱਧਰ ਆਪਾਂ ਤਾਰਾਂ ਵਾਲਾ ਬੁਰਸ਼ ਮਰਵਾ ਰਹੇ ਹਾਂ ਜੀ ਵਾਲਾਂ ਤੇ। ਬੁਰਸ਼ ਤੇ ਲੱਗੀਆਂ ਤਾਰਾਂ।
ਪਹਿਲਾਂ ਗਿੱਟਿਆਂ ਤੇ ਮਰਵਾ ਕੇ ਹਟੀ ਤਾਰਾਂ ਵਾਲਾ ਪੁੱਛੇ।
ਪਹਿਲਾਂ ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਉੱਤੇ ਮਾਰ ਛੱਤ ਜੀ ਦੇ, ਮੈਂ ਕਿਹਾ ਗਿੱਟੇ ਦੇ ਪੈਰਾਂ ਦੇ ਥੱਲੋਂ ਤਾਂ ਮੈਂ ਕਿਹਾ ਚਿੱਟੇ ਆ। ਕੁੜੀ ਨੇ ਵਿਚਾਰੀ ਨੇ ਉੱਥੇ ਚੱਕ ਤੇ ਬੰਦੇ।
ਹੋ ਗਿਆ ਆਂਟੀ?
ਬਣੇ ਰਹੋ ਬਲੌਗ ਦੇ ਨਾਲ। ਤੇ ਹੁਣ ਅਸੀਂ ਬਣਾਵਾਂਗੇ ਦੂਜਾ।
ਦੂਜਾ ਕੀ?
ਲੰਬਾਈ ਚ।
ਓਕੇ।
No problem, what you problem?
ਭੈਣ ਚੱਲੀ ਆ।
ਮੈਂ ਜਾਣੀ ਜੀ ਘਰੇ।
ਕਿਰਨਾ ਇੱਥੇ ਸਲੂਨ ਤੇ ਆਉਂਦੀ ਹੁੰਦੀ ਆ, ਇਹਨੇ ਦੱਸਿਆ ਮੈਨੂੰ, ਇਹਨਾਂ ਦਾ ਕੰਮ ਬਹੁਤ ਸੋਹਣਾ ਲੱਗਿਆ ਮੈਨੂੰ ਤੇ ਵਧੀਆ ਕੰਮ ਕੀਤਾ ਵਾ ਇਹਨਾਂ ਨੇ।
ਹਾਂਜੀ, ਤੇ ਤੁਸੀਂ ਵੀ ਜ਼ਰੂਰ ਆਇਆ ਕਰੋ ਜੀ। ਮੈਂ ਮੇਰੀ ਭੈਣ ਨੂੰ ਲੈ ਕੇ ਆਈ ਆ ਤੇ ਕੋਈ ਉਹ ਨਹੀਂ ਹੈਗੀ ਵੀ ਰੇਟ ਦੀ ਕੋਈ ਗੱਲਬਾਤ ਨਹੀਂ ਹੈਗੀ, ਠੀਕ ਆ।
ਥੰਬਨੇਲ ਬਣਾਉਂਗੀ ਫਿਰ ਖਿੱਚੂ
ਤੁਸੀਂ ਮੇਰਾ ਨਾਂ ਲੈ ਕੇ ਆ ਜਾਇਆ ਕਰੋ, ਠੀਕ ਆ। ਮੈਂ ਆਪੇ ਫੋਨ ਕਰ ਦਿਆ ਕਰੂੰਗੀ। ਤੁਹਾਡੇ ਤੋਂ ਘੱਟ ਤੋਂ ਘੱਟ ਪੈਸੇ ਲੈਣਗੇ, ਵੱਧ ਨਹੀਂ ਪੈਸਾ ਲੈਂਦਾ ਕੋਈ ਵੀ।
ਬਸ। ਠੀਕ ਹੈ ਜੀ। ਚਲੋ ਜੀ, ਸਾਡੇ ਹੇਅਰ ਹੋ ਚੁੱਕੇ ਨੇ ਬਹੁਤ ਵਧੀਆ, ਕੁੜੀ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਕਿਰਨਾ ਆਪ ਚੱਲ ਗਈ ਤੇ ਮੈਨੂੰ ਛੱਡ ਗਈ ਇੱਥੇ। ਮੈਂ ਰੋਟੀ ਬਣਾਉਣੀ ਸੀਗੀ। ਤੇ ਸੋ ਤੁਸੀਂ ਵੀ ਇੱਥੇ ਆ ਸਕਦੇ ਹੋ, ਬਹੁਤ ਵਧੀਆ ਕੰਮ ਕਰਦੀਆਂ ਨੇ, ਸਾਰਾ ਸਟਾਫ ਬਹੁਤ ਵਧੀਆ ਕੁੜੀਆਂ ਦਾ। ਤੇ ਦੱਸੋ ਮੈਨੂੰ ਥੋੜ੍ਹਾ ਕਮੈਂਟ ਕਰਕੇ ਕਿ ਹੇਅਰ ਕਿੱਦਾਂ ਦਾ। ਜੈ ਸ਼੍ਰੀ ਰਾਮ ਜੀ। ਅਸੀਂ ਚੱਲੇ ਹਾਂ ਅੱਜ ਭੁੱਚੋ, ਕੋਈ ਕਿਰਨਾਂ ਦੇ ਫਰੈਂਡ ਹੈਗੇ ਨੇ ਜਿਨ੍ਹਾਂ ਦੇ ਬੱਚੇ ਦੀ ਛਠੀ ਆ, ਪਤਾ ਨਹੀਂ ਕਿਹਦੀ, ਮੈਨੂੰ ਨਹੀਂ ਪਤਾ। ਤੇ ਸੋ ਕਿਰਨਾ ਆ ਰਹੀ ਆ ਤੇ ਮੈਂ ਨਹਾ ਚੁੱਕੀ ਆ, ਮੈਂ ਕਰਨ ਜਾ ਰਹੀ ਪਾਠ ਪੂਜਾ। ਇਸ ਤੋਂ ਬਾਅਦ ਫਿਰ ਆਪਾਂ ਹੁੰਦੇ ਹਾਂ ਰੈਡੀ। ਤੇ ਅੱਜ ਅਸੀਂ ਇੱਕੋ ਹੀ ਸੂਟ ਪਾਏ ਆ। ਸੋ ਤੁਸੀਂ ਦੱਸਿਓ ਕਿ ਵਧੀਆ ਲੱਗਦੇ ਨੇ। ਕੱਲ੍ਹ ਮੈਂ ਦੇਖੋ ਆ ਸਮੂਥਨਿੰਗ ਕਰਵਾ ਕੇ ਆਈ ਹਾਂ, ਸੋ ਸੋਹਣੀ ਲੱਗਦੀ ਹੈ। ਸੋ ਮੈਨੂੰ ਜ਼ਰੂਰ ਦੱਸੋ ਜੀ। ਤੇ ਬਣੇ ਰਹੋ ਬਲੌਗ ਦੇ ਨਾਲ ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ Kuki kametiaan wali ਚੈਨਲ ਨੂੰ। ਜੈ ਸ਼੍ਰੀ ਰਾਮ ਜੀ। ਅਸੀਂ ਜਾ ਰਹੇ ਹਾਂ ਅੱਜ ਭੁੱਚੋ ਮੰਡੀ ਕਿਰਨਾਂ ਦੇ ਨਾਲ ਤੇ ਸਾਡੇ ਬਲੌਗ ਦੇ ਨਾਲ ਬਣੇ ਰਹੋ ਤੁਸੀਂ। ਤੇ ਉੱਥੇ ਕੋਈ ਪ੍ਰੋਗਰਾਮ ਅੱਜ ਮੈਨੂੰ ਤਾਂ ਪਤਾ ਨਹੀਂ, ਕਿਰਨਾਂ ਦਾ ਫੋਨ ਆਇਆ ਸੀ ਮੈਨੂੰ ਪਰਸੋਂ, ਕੱਲ੍ਹ ਵੀ ਮਿਲੀ ਸੀ ਕਿ ਆਪਾਂ ਜਾਣਾ ਗਾ, ਰੈਡੀ ਹੋ ਜੀ। ਸੋ ਮੈਂ ਰੈਡੀ ਹਾਂ ਤੇ ਸਿਰਫ ਬਸ ਡਰੈਸ ਹੀ ਪਾਉਣੀ ਆ ਆਪਦੀ ਕੱਪੜੇ। ਤੇ ਅੱਜ ਅਸੀਂ ਇੱਕੋ ਹੀ ਸੂਟ ਪਾਵਾਂਗੇ ਦੋਨੇ ਜਾਣੇ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਦੱਬ ਕੇ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਤੁਹਾਨੂੰ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਣਗੀਆਂ। ਤੇ ਹੁਣ ਆਪਾਂ ਕਿਰਨਾ ਆ ਰਹੀ ਆ ਤੇ ਆਪਾਂ ਜਾ ਰਹੇ ਹਾਂ ਹੁਣ ਤੇ ਮਿਲਦੇ ਆ ਤੁਹਾਨੂੰ ਫੰਕਸ਼ਨ ਦੇ ਵਿੱਚ। ਉਹ ਤੋਂ ਪਹਿਲਾਂ ਵੀ ਆਉਂਦੀ ਆ ਘਰ ਤਾਂ ਮੈਂ ਤੁਹਾਨੂੰ ਦਿਖਾਉਂਦੀ ਆ। ਜੀ ਅਸੀਂ ਰੈਡੀ ਹੋ ਚੁੱਕੇ ਆ। ਸੋ ਆਪਾਂ ਪਾ ਲਿਆ ਫਰੋਜੀ ਸੂਟ ਤੇ ਹੁਣ ਕਿਰਨਾਂ ਦੀਆਂ ਹੋ ਗਈਆਂ ਬਾਹਾਂ ਟਾਈਟ ਸੂਟ ਦੀਆਂ। ਹੁਣ ਪਤਾ ਨਹੀਂ ਕਿਹੜਾ ਪਾਊਗੀ, ਕੀ ਕਹਿ ਰਹੀ ਸੀ ਮੈਨੂੰ ਸਮਝ ਨਹੀਂ ਲੱਗੀ ਉਹਦੀ। ਆ ਰਹੀ ਹੈ ਮੇਰੇ ਕੋਲੇ, ਸੋ ਦੇਖਦੇ ਆ, ਮਿਲਦੇ ਆ। ਸੋ ਦੇਖੋ ਮੇਰਾ ਸੂਟ ਔਰ ਆਹ ਪਾਈ ਆਪਾਂ ਜੁੱਤੀ। ਮਿਲਦੇ ਆਪਾਂ ਫੰਕਸ਼ਨ 'ਚ। ਵਾਲ ਹਜੇ ਮੈਂ ਕੁਛ ਕਰਨਾ ਨਹੀਂ ਸੀ ਇਹਨਾਂ ਦਾ, ਸੋ ਐਂ ਰੱਖੇ ਹੋਏ ਨੇ, ਕੋਈ ਗੱਲ ਨਹੀਂ। ਸਾਡਾ ਮੁੰਡਾ ਬੱਬੂ, ਅਸੀਂ ਇਹਦਾ ਰਿਸ਼ਤਾ ਰੁਸ਼ਤਾ ਵੀ ਦੇਖ ਕੇ ਆਵਾਂਗੇ ਅੱਜ ਤੇ ਅਸੀਂ ਬਣਾਂਗੇ ਸੱਸਾਂ ਫੇਰ ਹੁਣ ਦੂਜੀ ਸੱਸ ਬਣ ਜੂ ਮੈਂ ਪਹਿਲਾਂ।
ਰਿਸ਼ਤਾ ਦੇਖ ਕੇ ਉਹ ਕੁੜੀਆਂ ਦਾ ਹੈ ਨਹੀਂ।
ਲੱਭ ਲਾਂਗੇ ਆਪਾਂ ਕੋਈ ਨਾ, ਉਹਨਾਂ ਨੂੰ ਕਵਾਂਗੇ ਰਿਸ਼ਤਾ ਕਰਾਓ ਸਾਡੇ ਮੁੰਡੇ ਨੂੰ। ਤੇ ਉਧਰ ਦੇਖੋ ਜੀ, ਕਿਰਨਾ ਸੁਣਾ ਰਹੀ ਹੈ ਗੁਲਾਬ ਸਿੱਧੂ ਬਾਈ ਦੀ ਰਿਕਾਰਡਿੰਗ। ਭੈਣ ਨੂੰ ਆਇਆ ਏਸੀ ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰਿਆਂ ਨੂੰ। ਤੇ ਇਦਾਂ ਹੀ ਬਣਿਆ ਰਵੇ, ਮੱਚਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ, ਜਲਨ ਦੀ ਲੋੜ ਨਹੀਂ ਹੁੰਦੀ, ਇਹ ਕਿਸਮਤ ਦੀ ਗੱਲ ਹੁੰਦੀ ਹੈ ਨਾ। ਤੇ ਹੁਣ ਸਾਡੀ ਭੈਣ ਵੀ ਏਸੀ 'ਚ ਬੈਠਿਆ ਕਰੂ, ਠੰਡੀ ਠੰਡੀ ਹਵਾ ਲਿਆ ਕਰੂ। ਆ ਕਰੀ ਨਹੀਂ ਹੈਗੀ ਗੁੱਤ 'ਚ।
ਪੋਨੀ ਕਰਦੀ ਆ।
ਘੱਟ ਆ ਜਲੂਸ।
ਭਾਵੇਂ ਤੂੰ ਮੇਰੇ ਮੂਹਰੇ ਨਾ ਬੋਲਿਆ ਕਰ, ਮੈਂ ਤੈਨੂੰ 50 ਵਾਰੀ ਸਮਝਾਇਆਗਾ।
ਪਾਪਾ ਪਾ।
ਮੇਰੀ ਮਰਜ਼ੀ, ਮੈਂ ਜਿਵੇਂ ਮਰਜ਼ੀ ਕਰਾਂ, ਤੂੰ do disturb me.
ਆ ਵੇਖੋ ਇਹਦਾ ਕੰਮ।
What you disturb me?
ਮੈਂ ਕਿਹਾ ਵੀ ਬਾਤ ਤੇਰੇ ਉਹ ਹੋਏ ਵੀ ਜੁੜ ਜਾਣਗੇ, ਮੇਰੇ ਮਗਰ ਹੀ ਪੈ ਗਈ।
What you disturb me, Kiran Bathinda ਨੂੰ?
ਚੱਲ ਤੂੰ ਪਾ ਲੈ, ਪਾ ਲੈ ਰਬੜ, ਪਾ ਲੈ ਰਬੜ ਤੇ ਟੁੱਟ ਗਈ ਤੇ ਪਾਈ ਗਈ।
ਟੁੱਟੀ ਨਹੀਂ ਹੈ, ਉਹ ਡਿਜ਼ਾਈਨ ਆ।
ਸੋਹਣੇ ਸੋਹਣੇ ਬਾਲ ਮਾਰ ਮੈਂ ਤਾਂ ਤੇਰੇ ਵਾਲ ਪਾਉਣੀ ਤੇ ਹੋਰ ਇੰਨਾ ਪੈਸਾ ਲਾ ਕੇ ਵਾਲ ਤੇ ਪਾ ਲਈ ਝੁੰਡੀ।
ਦੇਖ ਲਓ ਫਰੈਂਡ, ਐ ਕਰਦੇ ਧੱਕਾ ਹੁੰਦਾ ਕੋਈ? ਧੱਕਾ ਕਰਦੀ ਆ। ਕੁੱਕੀ ਸ਼ਰੇਆਮ ਤੂੰ ਤਾਂ ਧੱਕਾ ਕਰਦੀ, ਕੁੱਕੀ ਸ਼ਰੇਆਮ ਤੂੰ ਤਾਂ ਧੱਕਾ ਕਰਦੀ।
ਧੱਕਾ ਕਰਦੀ
ਹਾਂਜੀ, ਬਣੇ ਰਹੋ ਜੀ ਬਲੌਗ ਦੇ ਨਾਲ।
ਇਹ ਸਾਡਾ ਪਿਆਰ ਆ ਜੀ।
ਬਲੌਗ ਦੇ ਨਾਲ।
ਤੁਸੀਂ ਆਏ ਲਾ ਕਹਿੰਦੇ ਵੀ ਲੜ ਪਗਾ, ਪਿਆਰ ਆ ਸਾਡਾ ਇਹ।
ਲੜਦੇ ਤਾਂ ਸਹੀ ਨਹੀਂ।
ਮਾਈ ਵਾਈਫ ਕਿਰਨ।
ਮਾਈ ਵਾਈ my husband.
ਠੀਕ ਆ।
ਚੱਲਣ ਲੱਗੇ ਆਂਗੇ, ਕਿਰਨ ਆ ਰਹੀ ਹੈ ਪਿੱਛੇ। ਕਿਰਨ ਆ ਜਾ, ਆ ਜਾ। ਐ ਅਸੀਂ ਆਹ ਤਾਂ ਦੇਖੋ ਵੀਆਈਪੀ ਬਣ ਗਈ ਕਿਰਨ ਆਪਣੀ ਤਾਂ, ਇੱਕੋ ਜਿਹੇ ਸੂਟ ਪਾਏ ਆ।
ਹਾਂਜੀ ਫਰੈਂਡ, ਆਪਾਂ ਚੱਲੇ ਆ। ਵਰਦੀਆਂ ਪਾਈਆਂ ਸਾਡੇ ਭੈਣਾਂ ਦੇ ਇੱਕੋ ਜਿਹੀਆਂ, ਠੀਕ ਆ। ਤੇ ਕਮੈਂਟ ਕਰਕੇ ਜਰੂਰ ਦੱਸੋ ਕਿੰਨੇ ਕੁ ਸੋਹਣੇ ਲੱਗਦੇ ਆ।
ਹੁਣ ਇਹਨੂੰ ਐਨਕ ਵੀ ਲੈ ਕੇ ਦੇਵਾਂਗੇ ਵਧੀਆ ਜੀ ਆਪਾਂ ਹੁਣ ਜੀ।
ਹਾਂਜੀ,
ਬੋਲੋ ਪਾਸੇ ਹੋ।
ਕਿਰਨ ਬਠਿੰਡਾ ਨਾਲ ਦਾ ਸੂਟ, ਵਾਹ ਵਾਹ ਵਾਹ, ਕੀ ਬਾਤ ਹੈ। ਓਏ ਮੇਰਾ ਫੋਨ ਕਿੱਥੇ ਆ?
ਤੇਰਾ ਫੋਨ।
ਹੈ ਉਹ ਤੇ
ਹਾਂ, ਇਹ ਦੇਖੀ ਆਪਦੇ ਫੋਨ 'ਚ ਬਲੌਗ ਬਣਾਈ ਜਾਂਦੀ ਆ ਕਮਲੀ ਬਾਡੂ।
ਹਾਏ ਰੱਬਾ, ਮੈਂ ਕਿਹਾ ਮੈਂ ਦੇਖੀ ਨਹੀਂ, ਮੇਰੇ ਇੱਥੇ ਦੇਖਿਆ ਫੋਨ।
ਚਲੋ ਆਹ ਤਾਂ ਮੇਰਾ ਗਾ,
ਚਲੋ ਜੀ ਆ ਜਾਓ ਜੀ। ਭਾਬੀ ਆ ਜਾ, ਘੁਮਾ ਕੇ ਲਈਏ, ਆ ਜਾਓ। ਉਹੀ ਕਹਿ ਦਿੰਦੇ ਖੜੀ ਖੜੀ ਆ ਜਾ। ਸਾਡੀ ਭਾਬੀ ਸਾਡੇ ਘਰੇ, ਸਾਡੇ ਫੰਕਸ਼ਨ ਤੇ ਇਹ ਪਟਿਆਲੇ ਹੁੰਦੇ ਨੇ ਹਮੇਸ਼ਾ।
ਜਾਂਦੀ ਹੈ ਨਹੀਂ। ਅੱਛਾ,
ਐਤਕੀ ਨਹੀਂ ਬਿਊਟੀ ਦੇ ਵਿਆਹ ਵਾਲੇ ਐਤਕੀ ਨੀ ਤੁਹਾਨੂੰ ਜਾਣ ਦਿੰਦੇ ਕਿਤੇ ਵੀ।
ਲੋਕੇਸ਼ਨ ਪਾਤੀ ਬੋਲਣ ਚੁੰਨੀ ਚੱਕ ਆ ਖੋਲ।
ਬੈਠਣ ਵਿੱਚ ਤੇ ਖੋਲ ਦੇ। ਦੇਖੋ ਬੈਠੋ ਜੀ, ਬੈਠੋ ਬੈਠੋ ਬੈਠੋ। ਕਿਰਨਾ ਹੀ ਆ, ਕਿਰਨਾ ਹੀ ਆ, ਲੋਕ ਵੇਖਦੇ ਆ। ਕਿਰਨ ਬਠਿੰਡਾ ਹੀ ਆ ਭਰਾਵੋ। ਗੋਲੂ ਅੱਗੇ ਬਹਿ ਜਾ ਪੁੱਤ, ਬਹਿਣਾ ਨਹੀਂ ਵਿਚਾਲੇ ਬਹਿ ਜਾ। ਕਿੱਥੇ ਬਹਿਣਾਗਾ? ਚੁੱਕੇ ਆ ਜੀ, ਆਹ ਚੱਲੇ ਆ ਫੰਕਸ਼ਨ।
ਖੜ ਜਾਓ।
ਕਹਿੰਦੇ ਸੀ ਆਪਾਂ 9 ਵਜੇ ਤਿਆਰ ਹੋ ਜਾਣਾ।
ਲੋ 1 2 and A ready.
ਅਸੀਂ ਪਹੁੰਚ ਚੁੱਕੇ ਆ ਜੀ, ਪਹੁੰਚ ਰਹੇ ਆ ਜੀ, ਜਾ ਰਹੇ ਆਂਗੇ।
ਪਹੁੰਚੇ ਨਹੀਂ ਅਸੀਂ, ਚੱਲ ਪਏ ਜੀ ਕੁੱਕੀ ਭੈਣ ਦੇ ਘਰੋਂ ਆਪਾਂ ਜਾ ਰਹੇ ਆ ਭੁੱਚੋ, ਤੁਹਾਨੂੰ ਦੱਸਿਆ ਸੀ ਅਸੀਂ ਫੰਕਸ਼ਨ ਤੇ।
ਤੇ
ਵਾਹੋ,
ਸਾਡੇ ਸੂਟ ਦੱਸਿਓ ਕਿੰਨੇ ਕੁ ਸੋਹਣੇ ਲੱਗਦੇ ਨੇ ਭੈਣਾਂ ਦੇ।
ਇੱਕੋ ਜੀ
ਇੱਕੋ ਜਿਹੇ
ਕੁੱਕੀ ਕਿ ਤੂੰ ਵੀ ਸਾਈਡ ਬੈਗ ਲੈ ਲਾ, ਉਹ ਚ ਪੈਸੇ ਪੂਸੇ ਵਧੀਆ ਰਹਿੰਦਾ ਬੰਦਾ।
ਪੈਸੇ ਆਪਾਂ ਰੱਖੀ ਦੇ ਨੇ, ਗੂਗਲ ਪੇ 'ਚ ਰੱਖੀ ਦੇ ਆ।
ਫੋਟੋਆਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ, ਮੈਂ ਇੱਥੇ ਹੀ ਅੱਜ ਰਾਤ ਵੀ ਇੱਥੇ ਹੀ ਅੱਜ ਮੈਂ। ਆਹ ਦੇਖੋ ਜੀ, ਮੇਰੇ ਵਾਸਤੇ ਆ ਗਈ ਥਾਲੀ ਖਾਣ।
ਅਸੀਂ ਆ ਕੇ ਤੇ ਕਿਰਨ ਨੂੰ ਰਾਹ 'ਚ ਪਕੌੜੇ ਫੜਾਉਣੇ ਆ।
ਦੀਦੀ ਮੇਰੀ ਆਈਡੀ ਆ। ਹਾਂਜੀ।
ਪਕੌੜੇ ਆ ਗਏ, ਰਸਤੇ ਵਿੱਚ ਹੀ ਆ ਗਏ ਨੇ ਭਾਈ। ਮੈਂ ਕਹਿੰਦਾ ਕਿਰਨ ਲਈ ਆਈ ਆ ਗਏ ਪਕੌੜੇ। ਚਲੋ ਜੀ ਅੱਗੇ ਮਿਲਦੇ ਆ, ਬਣੇ ਰਹੋ ਬਲੌਗ ਨਾਲ। ਅਸੀਂ ਘਰੇ ਪਹੁੰਚ ਗਏ ਆਂਗੇ ਤੇ ਪਿੱਛੇ ਪਿੱਛੇ ਵੀਡੀਓ ਬਣਦੀ ਹੈ ਸਾਡੀ ਤੇ ਮੈਂ ਆਪਦੇ ਚ ਬਣਾ ਰਹੀ ਹਾਂ ਵੀਡੀਓ। ਤੇ ਸੋ ਬਹੁਤ ਵਧੀਆ ਸੋਹਣਾ ਘਰ ਆ ਕੁੜੀ ਦਾ। ਦੇਖੋ ਇੱਧਰ ਘਰੇ ਪਹੁੰਚ ਗਏ ਉਹਨਾਂ ਦੇ ਅਸੀਂ।
ਸਤਿ ਸ਼੍ਰੀ ਅਕਾਲ। ਹਾਂਜੀ, ਪਾਣੀ ਪੂਣੀ ਪੈ ਜਾਂਦਾ ਯਾਰ।
ਬੈਠੋ ਕਿਰਨਾ।
ਪਾਣੀ। ਆਏ ਵੇ ਗਰਮੀ ਵੇ ਭਾਈ।
ਇਹ ਮੇਲ ਮਿਲਾਪ ਜੀ ਸੋ।
ਹਾਂਜੀ, ਹਾਂਜੀ, ਵਧੀਆ। ਮੈਂ ਫੋਨ ਕੀਤਾ ਸੀ ਵੀਰੇ ਨੂੰ। ਅੱਛਾ ਅੱਛਾ, ਮੈਂ ਕਿਹਾ
ਆਓ ਜੀ।
ਵਲੌਗ ਜ਼ਰੂਰ
ਹਾਂਜੀ। ਜ਼ਰੂਰ ਬੋਲੀਏ, ਕਿਰਨਾ ਭੈਣ ਨੂੰ ਮਿਲਿਆ ਜੀ ਅਸੀਂ।
ਅਸੀਂ ਅੱਜ ਕਿਰਨਾ ਬਠਿੰਡਾ ਨੂੰ ਮਿਲੇ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਮਿਲ ਕੇ।
ਪਹਿਲਾਂ ਵੀ ਮੈਂ ਪਹਿਲਾਂ ਵੀ ਮਿਲੀ ਆ ਜੀ, ਮੈਂ ਅੱਜ ਦੂਜੀ ਵਾਰ ਮਿਲੀ ਆ ਕਿਰਨਾ ਭੈਣ ਨੂੰ।
ਹਾਂਜੀ, ਇਹ ਆਪਾਂ ਨੂੰ ਦੂਜੀ ਵਾਰ ਮਿਲੇ ਜੀ। ਬਾਈ ਲੱਖ, ਬਾਈ ਲੱਖ ਕਿੱਥੇ ਆ?
ਮੈਂ ਪਹਿਲੀ ਵਾਰੀ।
ਉਹ ਬਾਹਰ ਹੇਅਰ ਸਟਾਈਲ ਕਰਾਉਣ ਗਏ। ਉਹ ਮਰੀ ਜਾਂਦੀ ਆ ਕਮਲੀ ਵਾਂਗੂ ਨਾ, ਹਰ ਜਵਾਕਾਂ ਵਰਗੀ ਆ ਪਾਗਲ ਤੋਂ ਨਾ। ਆਏ ਕੀ ਹੁੰਦਾ Bathinda.
ਲਓ ਜੀ, ਸੋਨੂ ਕੌਰ ਨੂੰ ਹੋ ਰਿਹਾ, ਸੋਨੂ ਕੌਰ ਵੀ ਇੱਥੇ ਪਹੁੰਚੇ ਹੋਏ ਨੇ।
ਪਹਿਲੇ ਦੱਸ ਵੀ ਗੁੱਸਾ ਮੇਰੇ ਨਾਲ? ਨਹੀਂ ਮੇਰੀ ਹਾਂ, ਹੋਣਾ ਵੀ ਸਹੀ ਗੱਲ ਆ, ਹਾਂ ਉਹੀ ਤਾਂ ਗੱਲ ਆ।
ਤੇ ਬਾਕੀ ਬਈ ਗੁੱਸੇ ਗਿਲੇ ਤਾਂ ਚੱਲਦੇ ਹੀ ਰਹਿੰਦੇ ਆ, ਹਨਾ ਦੀਦੀ?
ਬੱਬੂ
ਬੱਬੂ ਓਏ।
ਗੁੱਸੇ ਗਿਲੇ ਤਾਂ ਚੱਲਦੇ ਹੀ ਰਹਿੰਦੇ ਆ।
ਉਹ ਐਵੇਂ ਥੋੜੀ। ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਤੇ ਸਾਡੀ ਸੋਨੂ ਭੈਣ, ਠੀਕ ਹੈ ਜੀ, ਤੇ ਗੁੱਸਾ ਕਰਕੇ ਹਜੇ ਵੀ ਇਹਦੇ ਮਨ 'ਚ ਹੈਗਾ, ਮੇਰੇ ਕੋਈ ਮਨ 'ਚ ਗੁੱਸਾ ਨਹੀਂ ਹੈਗਾ, ਠੀਕ ਹੈ।
ਬੱਬੂ ਆ ਵੀ ਫੜ ਲਾ।
ਉਧਰ ਬੋਲ, ਮੇਰੇ ਵਲੌਗ 'ਚ ਬੋਲ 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 ਬੋਲ।
ਬੋਲ ਸਾਨੂੰ ਬੋਲੋ।
ਗੁੱਸਾ ਕਰਕੇ ਕੁਛ ਨਹੀਂ ਹੁੰਦਾ ਹੈਗਾ।
ਨਹੀਂ ਕਰਨਾ ਹੀ ਕਰਨਾ ਹੀ ਆ।
ਵਾਹ, ਕੁਛ ਨਹੀਂ ਹੁੰਦਾ, ਸਾਡੇ 'ਚ ਕੁਛ ਨਹੀਂ ਹੋਇਆ ਜੀ।
ਕਹਿੰਦੇ I hope ਕੁਛ ਨਹੀਂ ਹੋਇਆ।
ਇੱਕ ਵਾਰੀ ਬੋਲਦੀ ਬੋਲਦੀ।
ਹਾਂ, ਬੋਲਦੇ ਯਾਰ, ਸਾਡੇ ਚ ਕੁਛ ਨਹੀਂ ਆਇਆ। ਹੁਣ ਦੀਦੀ ਨੇ ਵੀ ਬੋਲਤਾ ਕੁਛ ਨਹੀਂ ਤਾਂ ਮਾੜੇ ਮੋਟੇ ਮਨ ਮੁਟਾਵ ਤਾਂ ਚੱਲਦੇ ਰਹਿੰਦੇ।
ਦੇਖੋ ਜੀ, ਮੈਂ ਬੁਲਾਇਆ ਇਹਨੂੰ, ਠੀਕ ਹੈ, ਇਹਨੇ ਹਜੇ ਤੱਕ ਵੀ ਆਪਾਂ ਨੂੰ ਨਹੀਂ ਬੁਲਾਇਆ। ਮੈਂ ਨਾਲ ਇਹਨੂੰ ਨਾਲੇ ਮੈਂ ਕੁਛ ਨਹੀਂ ਕਿਹਾ ਦੀਪ ਇਹਨੂੰ ਵੀਰੇ, ਮੈਂ ਕੁਛ ਵੀ ਨਹੀਂ
ਬੁਲਾ ਲਓ ਯਾਰ, ਬੁਲਾ
ਨਹੀਂ ਨਹੀਂ, ਆਓ ਚਾਹ
ਕਿਹਾ।
ਚਲੋ ਕੋਈ ਗੱਲ ਨਹੀਂ, ਹੁਣ ਮੇਰੇ ਮਾੜੇ ਮੋਟੇ ਗੱਲਾਂ ਕਰ।
ਪੀਣੇ ਆਪਾਂ।
ਚਲ ਆ ਜਾ ਫਿਰ, ਚਾਹ ਪੀ ਲੈ।
ਕਹਿ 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 I hope ਚਾਹੀਏ ਤੈਨੂੰ, ਕਹਿ ਕਹਿ ਕਹਿ
ਪਹਿਲਾਂ ਪਹਿਲਾਂ ਨਹੀਂ ਨਹੀਂ, ਪਹਿਲਾਂ ਐ ਕਹਿ ਵੀ ਕਿਰਨਾਂ ਨਾਲ ਮੇਰਾ ਕੋਈ ਗੁੱਸਾ ਨਹੀਂ ਹੈਗਾ, ਕਹਿ ਦੇ।
ਕਿਰਨਾਂ ਨਾਲ ਮੇਰਾ ਬਹੁਤ ਜ਼ਿਆਦਾ ਗੁੱਸਾ ਹੈਗਾ।
ਕਹਿ ਦੇ।
ਨਹੀਂ ਚੱਲ ਕੋਈ ਗੱਲ ਨਹੀਂ ਫਰੈਂਡ, ਇਹਨਾਂ ਨੂੰ ਗੁੱਸਾ ਰੱਖਣ ਦੇ, ਠੀਕ ਹੈ, ਪਰ ਆਪਾਂ ਇਹਨਾਂ ਨੂੰ ਕੁਛ ਵੀ ਨਹੀਂ ਕਿਹਾਗਾ, ਠੀਕ ਹੈ। ਆਪਾਂ ਕਹਿੰਦੇ ਵੀ ਸਾਡੇ ਬੱਚਿਆਂ ਵਰਗੀ ਆ, ਠੀਕ ਹੈ।
ਬਹੁਤ ਕੁਛ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ ਨਾ। ਚਲੋ ਮਾੜਾ ਮੋਟਾ ਗੁੱਸਾ ਗਿਲਾ ਚੱਲ ਛੱਡੋ।
ਪਰਮਾਤਮਾ ਇਹਨੂੰ ਹੋਰ ਵੀ ਤਰੱਕੀਆਂ ਦੇਵੇ, ਠੀਕ ਹੈ ਨਾ। ਤੇ
ਤੇ ਇਹਨਾਂ ਨੂੰ ਵੀ ਦੇ ਦਿਓ ਬੋਲਣ ਲਈ ਜਵਾਬ।
ਪਤਾ ਚੜਾਈ ਹੁੰਦੀ ਹੈ, ਕੋਈ ਕਰਦਾ ਹੈ ਟਰੋਲ ਕਰਦਾ, ਚੜਾਈ ਹੁੰਦੀਆਂ ਹੁੰਦੀਆਂ ਹੀ ਆ।
ਚੱਲ ਕੋਈ ਨਾ। ਉਹ ਤਾਂ
ਸੋਨੂ ਦਾ ਪਾਪਾ, ਸੋਨੂ
ਦੇ ਨਾਲ ਕਰਦੇ
ਦੀਦੀ ਸਾਸ ਨਾ ਖਵਾਈ ਜਾਂਦੇ ਆ। ਕਿਰਨਾ ਦੀਦੀ ਕੱਲੇ ਕੱਲੇ ਨੂੰ ਤਾਂ ਫਿਰ ਝਾਕੀ ਜਾਂਦੇ ਵੀ ਸਾਨੂੰ
ਆ ਜਾ।
ਬਣ ਕੇ ਫਲਾਈ ਆ ਹੋਈ ਪਈ ਹੈ ਤਾਂ।
ਇਹ ਹੈਗਾ ਜੀ ਕੂਲਰ, ਮੈਂ ਬਣ ਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਹਾਣੀਆਂ ਕਰਕੇ ਕਿ ਬਣ ਕੇ ਮੇਰੇ ਇੰਨਾ ਨਹੀਂ ਪਤਾ। ਉਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਜਾਓ ਫਰੈਂਡ, ਤੁਹਾਨੂੰ ਖਵਾਈਏ ਪਕੌੜੇ ਸ਼ਕੌੜੇ, ਸਾਰੇ ਜਾਣੇ ਆ ਜਾਓ। ਆਹ। ਤੂੰ ਬੜਾ 10 ਰੁਪਏ ਗੁਲਾਬ ਜਾਮਣਾ ਦਾ ਚੁੰਮ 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 ਦਾ ਬਣਾ ਲਾ ਕੋਲੇ ਆ ਕੇ ਦਾਲ ਦੀ ਸੌ।
ਕਿਰਨਾ ਬਣਾ ਕੇ ਆਪਾਂ ਅੰਦਰ ਹੀ ਲੈ ਕੇ ਜਾਵਾਂਗੇ ਕਿਰਨਾ। ਰੋਟੀਆਂ ਖਾ ਖਾ ਕੇ ਮੋਟੀ ਹੋਈ ਪਈ ਆ। ਅਸੀਂ ਖਾਣ ਲੱਗੇ ਆ ਜੀ ਪਕੌੜੇ।
ਆ ਗਏ ਪਸੰਦ ਦੇ ਪਕੌੜੇ, ਗੋਭੀ ਵਾਲੇ, ਗੋਭੀ ਵਾਲੇ ਪਕੌੜੇ ਪਸੰਦ। ਇਹਨੂੰ ਆਪਾਂ ਕੱਢ ਦਿੰਨੇ ਆ, ਗੋਭੀ ਵਾਲੇ ਆ ਗਏ ਨਾ ਤਾਂ ਕਰਕੇ। ਇਹਨੂੰ ਤੂੰ ਉਹਦੇ ਨੂੰ ਜੇ ਆਪਾਂ ਥੋੜੀ ਪਕਾਈ ਹੁਣ।
ਤੂੰ ਇੱਧਰ ਨੂੰ ਮੂੰਹ ਕਰ।
ਮੇਰੇ ਤੇ ਕੈਮਰੇ ਲਾਈ ਰੱਖ ਚੰਗਾ, ਤੂੰ ਵੀ ਆਂਟੀ ਕਿੰਨਾ ਖਾਂਦੀ ਆ। ਇਹ ਚੱਕੋ, ਜਮਾ ਹੀ ਘੱਟ ਆ, ਦੇਖ ਲਓ।
ਐ ਘੱਟ ਪਾ ਲੋ। ਪਕੌੜਾ ਪਾਰਟੀ ਟੀਮ ਹੈ ਜੀ, ਇੱਧਰ ਦੇਖੋ।
ਆਪਣੇ ਤੇ ਹੀ ਬਣਾ ਲਾ ਨਾ।
ਮੰਮੀ ਹੱਥ ਬਣਾ ਲਾ। ਬਣ ਕੇ ਫਲਾਈ ਆ ਹੋਈ ਪਈ ਆ ਤਾਂ।
ਇਹ ਹੈਗਾ ਜੀ ਕੂਲਰ, ਮੈਂ ਬਣ ਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਹਾਣੀਆਂ ਕਰਕੇ ਕਿ ਬਣ ਕੇ ਮੇਰੇ ਨਾਲ। ਤੇ ਆ ਜਾਓ ਫਰੈਂਡ, ਤੁਹਾਨੂੰ ਖਵਾਈਏ ਪਕੌੜੇ ਸ਼ਕੌੜੇ, ਸਾਰੇ ਜਾਣੇ ਆ ਜਾਓ। ਤੂੰ ਬੜਾ ਗੁਲਾਬ ਜਾਮਣਾ ਚੁੰਮ ਚੁੰਮ ਦਾ ਬਣਾ ਲਾ ਕੋਲੇ।
ਬਣਾ ਕੇ ਬੰਦ ਨਹੀਂ ਕਰਕੇ ਜਾਵਾਂਗੇ ਨਾ। ਰੋਟੀਆਂ ਖਾ ਖਾ ਕੇ ਮੋਟੀ ਹੋਈ ਪਈ ਆ। ਅਸੀਂ ਖਾਣ ਲੱਗੇ ਆ। ਬਣ ਕੇ ਫਲਾਈ ਆ ਹੋਈ ਪਈ ਆ ਤਾਂ।
ਇਹ ਹੈਗਾ ਜੀ ਕੂਲਰ, ਮੈਂ ਬਣ ਕੇ ਫਲਾਈ ਆਵਾਂ ਜੇ ਤੂੰ ਬੁਲਾਵੇਂ ਹਾਣੀਆਂ ਕਰਕੇ ਕਿ ਬਣ ਕੇ ਮੇਰੇ ਨਾਲ। ਤੇ ਆ ਜਾਓ ਫਰੈਂਡ, ਤੁਹਾਨੂੰ ਖਵਾਈਏ ਪਕੌੜੇ ਸ਼ਕੌੜੇ, ਸਾਰੇ ਜਾਣੇ ਆ ਜਾਓ।
ਬਈ ਜਿਹੜੇ ਕੋਈ ਬੋਲਦਾ ਹੈ, ਬੋਲੇ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਅਸੀਂ ਆਪਦਾ ਪਰਿਵਾਰ ਚਲਾਉਂਦੇ ਹਾਂ। ਅਸੀਂ ਕਿਸੇ ਨੂੰ ਗਲਤ ਨਹੀਂ ਬੋਲਦੇ ਹਨਾ, ਅਸੀਂ ਕਿਸੇ ਨੂੰ ਵੀ ਗਲਤ ਨਹੀਂ ਬੋਲਦੇ।
ਆਪਣੀ ਮਿਹਨਤ ਕਰਦੇ ਆ ਸਾਰੇ ਜਾਣੇ।
ਅਸੀਂ ਆਪਣੀ ਜ਼ਿੰਦਗੀ 'ਚ ਇੰਜੋਏ ਕਰਦੇ ਆ, ਬਾਕੀ ਜਿਹੜੇ ਭੌਂਕਦੇ ਭੌਂਕੀ ਜਾਣ ਦੇ।
ਇੰਸਟਾ ਫੈਮਿਲੀ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਨਵੇਂ ਪਰਿਵਾਰ ਦਿੱਤੇ ਨੇ।
ਹਾਂਜੀ ਬਿਲਕੁਲ ਜੀ।
ਬਿਲਕੁਲ ਨਵੇਂ ਪਰਿਵਾਰ ਮਿਲੇ ਸਾਨੂੰ।
ਬਿਲਕੁਲ ਜੀ।
ਭੈਣੇ, ਬਹੁਤ ਜ਼ਿਆਦਾ ਮੁਬਾਰਕਾਂ।
ਇਹਨਾਂ ਦੇ ਘਰੇ ਫੰਕਸ਼ਨ ਆ ਮੈਂ
ਯਾਰ, ਮੈਨੂੰ ਤੂੰ ਕਿਹਾ ਹੀ ਨਹੀਂ ਕੰਗ੍ਰੈਚੁਲੇਸ਼ਨ।
ਆਹ ਵਲੌਗ ਤਾਂ ਰਹਿ ਹੀ ਗਿਆ।
ਬਣਾਓ ਭਾਈ ਵੀ ਜੇ ਘਰੇ ਆਏ ਆ ਆਪਾਂ।
ਸੋ ਸਪੈਸ਼ਲ ਹੈਗੇ ਨੇ ਜੀ ਸਾਡੇ ਮਹਿਕ ਦੀਦੀ, ਜਿਨ੍ਹਾਂ ਨੇ ਸਾਨੂੰ ਸਾਰਿਆਂ
ਵੀਰੇ, 2 ਮਿੰਟ ਖੜੀ, ਕਾਪੀਰਾਈਟ ਆ ਜਾਊਗਾ।
ਤੇ ਦੀਦੀ ਕੁਝ ਕਹਿਣਾ ਚਾਹੋਗੇ? ਇਹ ਹੈਗੇ ਨੇ ਮਹਿਕ ਦੀਦੀ ਸਾਡੀ, ਜਿਨ੍ਹਾਂ ਨੇ ਸਾਨੂੰ
ਬਾਈ ਫੋਨ ਦੀ ਲਾਈਟ। ਹਾਂਜੀ, ਸਾਡੀ ਮਹਿਕ ਭੈਣ ਆ ਗਈ ਜਿਨ੍ਹਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ। ਤੁਸੀਂ ਮਹਿਕ ਜੀ ਬੋਲੋ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਘਰੇ ਅੱਜ ਪਾਰਟੀ ਸੀਗੀ ਤੇ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ ਤੇ ਸਾਰੀਆਂ ਭੈਣਾਂ ਪਹੁੰਚੀਆਂ ਨੇ ਇੱਥੇ। ਕਿਰਨਾ ਦੀਦੀ ਬਠਿੰਡੇ ਵਾਲੀ ਤੇ ਸੋਨੂ ਕੌਰ ਪਹੁੰਚੇ ਹੋਏ ਨੇ, ਦੀਪ ਵੀ ਪਹੁੰਚਿਆ ਹੋਇਆ ਹੈ, ਇਧਰ ਆਪਣੇ ਹੈਪੀ ਵਰਮਾ ਪਹੁੰਚੇ ਹੋਏ ਨੇ, ਉਹਦਾ ਦਲਜੀਤ ਲੱਕੀ ਪਹੁੰਚਿਆ ਹੋਇਆ ਹੈ।
ਵਾਓ, Kuki kametiaan wali.
ਦੀਦੀ ਬਈ, ਸਾਡੇ ਵੱਲੋਂ ਮਹਿਕ ਦੀਦੀ ਨੂੰ
ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਧੰਨਵਾਦ।
ਤੇ ਮੈਂ ਕਿਹਾ ਭੈਣੇ ਤੈਨੂੰ ਕੌਂਜੀ ਲੌਂਜੀ ਰੇਸ਼ਨ, ਠੀਕ ਆ?
ਤੇ ਕੋਈ ਗੱਲ, 150 ਵਾਲਾ ਪਰਸ ਕਿੱਥੇ ਲਗਾ?
ਮੈਂ ਨਹੀਂ, 150 ਵਾਲਾ ਪਰਸ ਨਹੀਂ ਹੈਗਾ, ਹੁਣ ਆਪਣੇ ਪਰਸਨੈਲਿਟੀ ਚ ਥੋੜਾ ਜਿਹਾ ਮਹਿੰਗਾ।
ਹੋਰ ਤੇ ਥੋੜੀ ਮਹਿੰਗਾ ਆ ਗਿਆ।
ਹਾਂਜੀ, ਹਾਂ, ਹੁਣ ਆਪਣੇ ਕੋਲੇ ਮਹਿੰਗਾ ਆ ਗਿਆ। ਸੋਨੂ ਸਾਡੀ ਬੈਠੀ ਹੈ ਜੀ। ਸੋਨੂ ਬੋਲਦੇ ਯਾਰ ਕੁਛ ਯਾਰ।
ਅੱਜ ਮੰਮੀ ਨੂੰ ਚਾਬੀਆਂ।
ਸੋਨੂ ਗਾਣਾ ਕਿਹੜਾ ਬਣਾਇਆ?
ਠੀਕ ਹੈ ਦੀਦੀ, ਕਿੰਨਾ ਦੀਦੀ?
ਹਾਂ ਹਾਂ।
ਓਏ ਹੋਏ।
ਬਰਥਡੇ ਬੰਦਾ। ਹੈਪੀ ਬਰਥਡੇ ਟੂ ਟੂ ਆ।
ਬਰਥਡੇ ਕਿਸੇ ਦਾ ਕੇਕ ਕੋਈ ਕੱਟਣ ਲੱਗਿਆ।
ਉਹ ਕਿੱਧਰ ਗਏ ਲੱਕੀ ਭਾਈ?
ਇੱਕ ਵਾਰ ਦੇਖਿਓ, ਸਾਹਮਣੇ ਦੇਖਿਓ ਜੀ।
ਭਾਈ, ਹੈਪੀ ਬਰਥਡੇ ਟੂ ਟੂ ਕਹਿਣਾ? ਅਜੇ ਨਹੀਂ ਕਹਿਣਾ? ਓਕੇ ਕਰ ਦੋ ਜਦੋਂ ਕਹਿਣਾ ਹੋਇਆ।
ਨਹੀਂ, ਦੱਸ ਦੇ ਜੋ ਕਹਿਣਾ ਹੋਇਆ ਮਾੜਾ ਜਿਹਾ। ਦੇਖਿਓ ਮੇਰੇ ਸਾਹਮਣੇ ਦੇਖਿਓ
ਪਹਿਲਾਂ ਸਾਰੇ।
Smile please.
ਵਧੀਆ ਬੇਟਾ ਜੀ।
Happy birthday, happy birthday to you, to you ਨਹੀਂ ਹੁੰਦਾ, ਟੂ। Happy birthday.
ਆ ਲਾ ਦੇ।
ਮੇਰੇ ਵੀ
ਪਹਿਲਾਂ ਹੈਪੀ ਬਰਥਡੇ ਤੁਸੀਂ ਪਹਿਲਾਂ ਹੀ ਕਰਨਾ।
ਉਹ ਤਾਂ ਕੱਟ ਦਿੰਦੇ ਆ, ਉਹ ਤਾਂ ਕੱਟਣਾ ਲੱਗਣੀ।
ਹੱਥ ਲੱਡੂਆਂ ਦੇ।
ਆ ਦੇਖੋ ਹਾਂਜੀ ਫਰੈਂਡ, ਆ ਦੇਖੋ ਆਪਾਂ ਲੱਡੂ ਵਾਲੇ ਕਮਰੇ 'ਚ ਲੱਡੂ ਦੇਖ ਸਕਦੇ ਆ। ਕਲੋਜ਼ ਮੈਂ ਕੈਮਰਾਮੈਨ ਨੂੰ ਕਹੂੰਗੀ ਕਲੋਜ਼।
ਰਾਤ ਬਣਾਏ ਆ।
ਇਹ ਭਾਈ, ਇਹ ਕਾਹਦੇ ਵਾਸਤੇ ਬਣਾਏ? ਖਾਣ ਵਾਸਤੇ ਬਣਾਏ? ਤੇ ਹੋਰ ਲੱਡੂ ਜੀ, ਮੈਨੂੰ ਹੁਣੇ ਹੀ ਪਤਾ ਲੱਗਾ ਵੀ ਇਹ ਖਾਣ ਵਾਸਤੇ ਬਣਾਏ ਆ। ਦਿਖਾ ਦਿਓ ਜੀ ਲੱਡੂ।
ਆ ਵੀ ਇਹ ਲੱਡੂ ਆ, ਇਹ ਹੈਗੇ ਨੇ ਕਿਰਨਾਂ ਵਾਸਤੇ ਸਾਰੇ। ਇਹ ਸਾਰੇ ਕਿਰਨਾਂ ਵਾਸਤੇ।
ਹਾਂਜੀ, ਆਪਾਂ ਲੱਡੂ ਖਾਵਾਂਗੇ ਤੇ ਇੰਜੋਏ
ਇਹ ਹੁਣ ਇਹਨੂੰ ਕਮਰਾ ਸੰਭਾਲਦਾ ਲੱਡੂਆਂ ਦਾ।
ਕਮਰਾ ਸੰਭਾਲਦਾ, ਮੈਨੂੰ ਕਹਿੰਦਾ ਜ਼ਿੰਮੇਵਾਰੀ ਤੇਰੀ ਆ। ਸਾਰਿਆਂ ਨੂੰ ਕਹਿੰਦਾ ਚਾਰ ਪੀਸ ਕਰਕੇ ਲੱਡੂਆਂ ਦੇ ਫੇਰ ਵੰਡਣੇ।
ਚਾਰ ਲੱਡੂ, ਚਾਰ ਪੀਸ।
ਬਣੇ ਰਹੋ ਜੀ।
ਕੈਮਰਾਮੈਨ ਫੋਕਸ ਕਰੇ।
ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ। ਫੋਟੋ ਖਿੱਚਦੇ ਭਾਈ।
ਹਾਂਜੀ ਵੀਰੇ, ਦੇਖੋ ਬਾਈ, ਦੇਖੋ ਸਾਹਮਣੇ। ਫੋਨ ਇੱਕ ਮਿੰਟ। ਹਾਂਜੀ, ਸਾਹਮਣੇ ਦੇਖੋ ਬਾਈ ਸਾਰੇ ਜਣੇ। ਹਾਂਜੀ, ਸਾਹਮਣੇ ਦੇਖ ਕੇ ਵੀਰੇ, ਬਾਈ ਸਾਹਮਣੇ ਦੇਖੋ ਜੀ।
ਲੈ ਜੀ ਹੁਣ ਰੋਟੀ ਖਾਣ ਦੇ ਵਾਸਤੇ। ਕਿਰਨਾ ਚੱਲੀ ਆ ਪਨੀਰ ਦੀ ਦਾਲ ਖਾਣ ਤੇ
ਆਂਟੀ, ਇਹ ਸਬਜ਼ੀ ਰੇੜੀ 'ਚ ਰੋੜ ਕੇ ਲੈ ਕੇ ਚੱਲਾਂ ਤੁਹਾਨੂੰ।
ਮੰਮੀ ਲੈ ਕੇ ਜਾ, ਮੰਮੀ ਤੋਂ ਤੁਰਿਆ ਜਾਂਦਾ ਕਿਰਨਾ।
ਉੱਥੇ ਬਣਾਵਾਂਗੇ।
ਮੈਂ ਕਿਹਾ ਸਾਡੀ ਤਾਂ ਪਨੀਰ ਦੀ ਦਾਲ ਹੀ ਹੁੰਦੀ ਹੈ।
ਸਾਡੀ ਪਨੀਰ ਦੀ ਦਾਲ ਹੈ ਜੀ, ਮੂੰਗੀ ਦੀ ਸਬਜ਼ੀ ਆ ਜੋ ਕਿ ਰੈਡੀ ਹੋ ਚੁੱਕੀ ਹੈ।
ਮੂੰਗੀ ਦੀ ਸਬਜ਼ੀ। ਨਾ ਨਾ, ਮਾਂ ਛੋਲਿਆਂ ਦੀ ਸਬਜ਼ੀ ਆ।
ਆਦਰ ਸਾਡੀ Kuki ਆਂਟੀ ਲੱਗੀ ਪਈ ਆ, ਦੇਖੋ ਕਿਵੇਂ ਖਾ ਰਹੀ ਆ।
ठोकर आया हूँ इंसानों की गलियों से, इंसानियत ना मिली, इंसान ना मिला। इबादत के नाम के झंडे तले
ਬਾ ਖਾਣਾ ਮੈਂ। ਬਣੇ ਰਹੋ ਜੀ ਬਲੌਗ ਦੇ ਨਾਲ। ਤੇ Kuki ਆਂਟੀ ਕਿਵੇਂ ਲੱਗੀ ਪਈ ਐ, ਨਹੀਂ ਮੈਨੂੰ ਪੁੱਛ ਲੈ।
ਲਿਆ ਘਰ ਨੂੰ ਆਪਦੇ ਤੇ ਬਹੁਤ ਸੋਹਣਾ ਫੰਕਸ਼ਨ ਸੀਗਾ ਤੇ ਬੱਚਿਆਂ ਨੂੰ ਦੁਆਵਾਂ ਜਿਹਨਾਂ ਦਾ ਬਰਥਡੇ ਸੀਗਾ ਤੇ
ਹਾਂਜੀ ਫਰੈਂਡ, ਆਪਾਂ ਚੱਲੇ ਜੀ ਘਰੇ, ਆਪਾਂ ਰੋਟੀ ਪਾਣੀ ਖਾ ਲਿਆ ਹਨਾ। ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਭੈਣ ਨੇ ਤੇ ਬਹੁਤ ਮਨ ਲੱਗਿਆ, ਬਹੁਤ ਪਿਆਰ।
ਤੁਸੀਂ ਉੱਥੇ ਜਾ ਕੇ ਖਾਧੀ ਨਾ ਕਿੰਨੀ ਦੇਰ ਖੜੀ ਨਹੀਂ ਆਪਣੀ ਜਿਹੜੀ ਮਰਜ਼ੀ ਖਾਓ ਲੱਗੇ ਕਿੰਨੀ ਦੇਰ।
ਲੱਗੇ ਸੀਗੇ ਤੇ ਆਪਾਂ ਨੂੰ ਭੈਣ ਨੇ ਬਿਠਾ ਲਿਆ, ਕਹਿੰਦੀ ਨਹੀਂ ਕਰਨਾ।
ਇੱਕ ਮਿੰਟ, ਇੱਕ ਮਿੰਟ।
ਗੁਲਦਸਤੇ ਫੜਾਉਣੇ ਆ।
ਬੁੱਗੇ ਬੁੱਗੇ।
ਬੁੱਗੇ ਗੁਲਦਸਤੇ। ਤੇ ਭੈਣ ਨੂੰ ਬਹੁਤ ਬਹੁਤ ਮੁਬਾਰਕਾਂ।
ਮੇਰਾ ਨਾਮ ਮਹਿਕ।
ਮਹਿਕਪ੍ਰੀਤ, ਜੋ ਕਿ ਬਹੁਤ ਵਧੀਆ ਆਰਟਿਸਟ ਨੇ ਤੇ ਸੋ ਅਸੀਂ ਸਨਮਾਨ ਕਰਦੇ ਹਾਂ ਇਹਨਾਂ ਦੇ, ਪਰਮਾਤਮਾ ਨੂੰ ਬਹੁਤ ਤਰੱਕੀ।
ਬੁੱਗੇ ਫੜਾਉਂਦੀ ਫੜਾ ਦੇ ਵੀ ਫੜਾ ਦੇ। ਉਹ ਥੰਬਨੇਲ ਬਣਾ ਲਾ ਆਪਾਂ।
ਗਰਮੀ ਤੇ ਦੇਖੋ ਕਿਰਨਾ ਨੇ ਘੁੰਡ ਕੱਢਿਆ।
ਗਾਣੇ ਗਾਉਂਦੇ ਹੋ।
ਆ ਗਈ ਹੋਰ ਕਰਨਾ ਘੁੰਡ ਕੱਢਿਆ। ਕਿਰਨਾ ਨੇ ਘੁੰਡ ਕੱਢਿਆ ਹੋਇਆ ਪੂਰਾ। ਨੀ ਭੈਣੇ, ਕਿੱਥੇ ਕੁ ਲੈ ਕੇ ਜਾਊਂਗੀ?